ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਜੁੜ ਗਏ, ਸਭ ਤੋਂ ਪਹਿਲਾਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਦੇਵੇ। ਅਤੇ ਅੱਜ ਅਸੀਂ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਜੋ ਕਿ ਸਮਾਜ ਵਿੱਚ ਲੋਕ ਕਹਿ ਰਹੇ ਨੇ ਕਿ ਪਰਮਾਤਮਾ ਨਹੀਂ ਹੈ। ਸੋ ਉਹਨਾਂ ਗੱਲ ਦੱਸਦੇ ਕਿ ਪਰਮਾਤਮਾ ਹਰ ਥਾਂ ਹੈ। ਸੋ ਤੁਹਾਨੂੰ ਜੋ ਵੀ ਕੋਈ ਚੀਜ਼ਾਂ ਕਿ ਜੋ ਵੀ ਤੁਸੀਂ ਉਹਨਾਂ ਨੂੰ ਕੋਈ ਅਸੀਂ ਕਹਿ ਰਹੇ ਹੋ ਕਿ ਪਰਮਾਤਮਾ ਨਹੀਂ ਹੈ, ਇੱਥੇ ਸਭ ਕੁਝ ਸਾਨੂੰ ਉਹ ਚੀਜ਼ਾਂ ਵਗੈਰਾ ਡਰਾ ਡਰਾਉਂਦੀਆਂ ਨੇ, ਕੁਝ ਹੋਰ ਕਰਦੀਆਂ ਨੇ, ਇਹ ਤੁਹਾਡੇ ਵਹਿਮ। ਜੇ ਤੁਸੀਂ ਤੁਹਾਨੂੰ ਕੋਈ ਚੀਜ਼ਾਂ ਦਿਖਦੀਆਂ ਤਾਂ ਤੁਸੀਂ ਪਰਮਾਤਮਾ ਦਾ ਨਾਮ ਜਪੋ, ਹੌਸਲਾ ਰੱਖੋ, ਉਹ ਕੋਈ ਚੀਜ਼ ਕੋਈ ਨਹੀਂ ਹੁੰਦੀ ਕਰਦੀਆਂ। ਹਮੇਸ਼ਾ ਪਰਮਾਤਮਾ ਦਾ ਨਾਮ ਜਪੋ, ਸਭ ਤੋਂ ਉੱਚਾ ਹੈ। ਰੱਬ ਦਾ ਨਾਮ ਸਵੇਰੇ ਉੱਠ ਕੇ ਸੇਵਾ ਕਰਿਆ ਕਰੋ ਅਤੇ ਬੂਟਿਆਂ 'ਤੇ ਪਾਣੀ ਲਗਾਇਆ ਕਰੋ, ਪਰਮਾਤਮਾ ਤਾਂ ਹੀ ਤੁਹਾਡੇ 'ਤੇ ਖੁਸ਼ ਹੋਵੇਗਾ। ਜਾਂ ਵੱਧ ਤੋਂ ਵੱਧ ਕੀਰਤਨ ਦਾ ਕਰਿਆ ਕਰੋ, ਗੁਰਦੁਆਰਿਆਂ ਵਿੱਚ ਜਾ ਕੇ ਸੇਵਾ ਕਰਿਆ ਕਰੋ, ਤਾਂ ਕਿ ਤੁਹਾਨੂੰ ਕਿਸੇ ਵੀ ਚੀਜ਼ ਦਾ ਡਰ ਨਾ ਲੱਗੇ। ਜੇਕਰ ਕੋਈ ਸਾਹਮਣੇ ਕੋਈ ਚੀਜ਼ ਆਉਂਦੀ ਹੈ ਤਾਂ ਤੁਸੀਂ ਸਿਰਫ ਪਰਮਾਤਮਾ ਦਾ ਨਾਮ ਜਪਣਾ, ਤੁਹਾਨੂੰ ਕੋਈ ਵੀ ਚੀਜ਼ ਕੋਈ ਵੀ ਹੱਥ ਨਹੀਂ ਲਗਾ ਸਕਦਾ, ਕਿਉਂਕਿ ਪਰਮਾਤਮਾ ਦੇ ਜੋ ਕਿ ਸੇਵਕ ਹੁੰਦੇ ਨੇ, ਉਹਨਾਂ ਤੋਂ ਕੋਈ ਵੀ ਚੀਜ਼ ਜਾਂ ਕੋਈ ਵੀ ਕੋਈ ਚੀਜ਼ ਹੱਥ ਲਗਾ ਨਹੀਂ ਸਕਦੀ। ਸੋ ਬਾਕੀ ਦੇਖ ਬਾਕੀ ਤੁਸੀਂ ਆਪ ਹੀ ਸਮਝਦਾਰ ਹੋ ਕਿ ਪਰਮਾਤਮਾ ਕਿੰਨਾ ਉੱਚਾ ਨਾਮ ਹੈ। ਪਰਮਾਤਮਾ ਇਹ ਕਰਕੇ ਹੀ ਅਸੀਂ ਜਿਉਂ ਪਾਉਂਦੇ ਹਾਂ। ਜੇਕਰ ਪਰਮਾਤਮਾ ਨਾ ਹੁੰਦਾ ਤਾਂ ਸਾਡਾ ਇਨਸਾਨ ਦਾ ਜਨਮ ਕਿਵੇਂ, ਇਨਸਾਨ ਦਾ ਜਨਮ ਸਭ ਤੋਂ ਉੱਚਾ ਹੁੰਦਾ। ਬਾਕੀ ਜੇ ਇਨਸਾਨ ਥੱਲੇ ਜੋ ਕਿ ਪੇੜ ਪੌਦੇ, ਪਸ਼ੂ ਪੰਛੀ, ਜਾਨਵਰ ਸਭ ਕੁਛ ਥੱਲੇ ਹੋ ਜਾਂਦਾ। ਇਨਸਾਨ ਹੀ ਹੈ ਜੋ ਕਿ ਇੱਕ ਪਰਮਾਤਮਾ ਦੇ ਰਸਤੇ ਚੱਲ ਕੇ ਪਰਮਾਤਮਾ ਨੂੰ ਪਾ ਸਕਦਾ। ਅਤੇ ਇਸ ਵਿੱਚ ਹੋਰ ਕੋਈ ਗੱਲ ਨਹੀਂ ਹੈ, ਦੋ ਰਾਵਾਂ ਨਹੀਂ ਹੈ। ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਜਪੋ, ਸਭ ਤੋਂ ਉੱਚਾ ਹੈ। ਧੰਨਵਾਦ।